ਸਤਿ ਸ੍ਰੀ ਅਕਾਲ ਜੀ, ਰਾਮ ਰਾਮ, ਨਾਰਾਇਣ, ਅਸਲਾਮ ਅਲੈਕਮ। ਖੁਸ਼ੀਆਂ ਹੀ ਖੁਸ਼ੀਆਂ ਜੀ, ਖੁਸ਼ੀਆਂ ਖੇੜੇ। ਅੱਜ ਸਾਡੀ ਮੱਝ ਸੂਈ ਹੈ ਜੀ ਸਵੇਰੇ 5 ਵਜੇ। ਘਰ ਦੀ ਮੱਝ ਹੈ ਜਿਸ ਨੇ ਕੱਟੀ ਦਿੱਤੀ ਹੈ ਜੀ, ਜੋ ਕਿ ਬਹੁਤ ਵਧੀਆ ਬਰੀਡ ਦੀ ਕੱਟੀ ਹੈ। ਇਹ ਗੰਨ ਕਰਾਈ ਗਈ ਸੀਗੀ AI ਤੇ ਭੋਲਾ ਸਿੰਘ ਰਾਖੀ ਤੇ ਸੀਗਾ ਰਾਤ ਇਹਦੀ, ਤੇ ਮੈਂ ਇਹਨੂੰ ਜਾਣ ਨਹੀਂ ਦਿੱਤਾ ਕਿਉਂਕਿ ਮੈਂ ਇਹਨਾਂ ਦੀ ਡੇਟ ਲਿਖ ਦਿੰਦਾ ਹੁੰਦਾ ਗਾ। ਚਲੋ ਜਦੋਂ ਗੰਨ ਕਰਾਉਂਦੇ ਇਹਨਾਂ ਨੂੰ, AI ਕਰਾਉਂਦੇ ਆ ਡਾਕਟਰ ਤੋਂ, ਤਾਂ 310 ਦਿਨ ਲੈਂਦੀ ਹੈ। ਇਹ 306 ਦਿਨਾਂ ਦੇ, 7 ਦਿਨਾਂ ਦੇ ਵਿੱਚ ਵਿੱਚ ਸੂ ਪਈ। ਉਹਦੇ ਨਾਲ ਕੀ ਹੁੰਦਾ, ਥੋੜ੍ਹਾ ਰਾਖੀ ਰੂਖੀ ਨਹੀਂ ਰੱਖਣੀ ਪੈਂਦੀ ਜ਼ਿਆਦਾ ਲੰਮਾ ਟਾਈਮ। ਬਹੁਤ ਵਧੀਆ ਉਹਦੇ ਨਾਲ। ਆ ਦੇ, ਹਾਂ ਹਾਂ ਵੀ ਭੋਲਾ ਸਿੰਘ, ਕਿੰਨੇ ਦੁੱਧ ਵਾਲੀ ਹੈ ਮੈਂਸ ਇਹ?
20 ਕਿਲੋ ਹੈ ਜੀ।
ਹੈਂ?
20 ਕਿਲੋ ਦੁੱਧ ਹੈ ਜੀ।
20 ਕਿਲੋ?
ਹਾਂਜੀ।
ਅੱਛਾ ਅੱਛਾ, ਵੱਡੀ ਹੈ, ਹਾਂ।
ਹਾਂ, ਵੱਡੀ ਹੈ ਜੀ, 20 ਕਿਲੋ ਦੁੱਧ ਹੈ, ਲੇਵਾ ਦੇਖ ਲਓ।
ਹਾਂ।
ਕੱਟੀ ਹੈ ਮਗਰ ਜੀ ਇਹਦੇ।
ਹਾਂ, ਤੇ ਹੁਣ ਇਹਦੇ ਜਿਹੜਾ ਬੋਹਲੀ ਹੈ, ਬੋਹਲੀ ਦਵਾਈਆਂ ਦੀ ਜਗ੍ਹਾ ਤੇ ਕੰਮ ਆਉਂਦੀ ਹੈ।
ਹਾਂ। ਖਾਂਦੇ ਨੇ ਜੀ ਬੋਹਲੀ।
ਨਹੀਂ, ਆਪਾਂ ਉਹ ਕਰਾਂਗੇ। ਇਹਦੇ ਵਿੱਚ ਬਹੁਤ ਜ਼ਿਆਦਾ ਮਿਨਰਲ, ਵਿਟਾਮਿਨ ਤੇ ਆਇਰਨ ਵਗੈਰਾ ਬਹੁਤ ਜ਼ਿਆਦਾ ਇਹਦੇ ਵਿੱਚ, ਦਵਾਈਆਂ ਤੌਰ ਤੇ ਸਰੀਰ ਨੂੰ ਬਹੁਤ ਚੰਗਾ। ਇਹ ਤਾਂ ਐਂ ਵੀ ਸੁਣਦੇ ਆ ਸਿਆਣੇ ਬੰਦਿਆਂ ਤੋਂ ਵੀ ਜੇ ਬੰਦੇ ਨੂੰ ਨਰਾਤਾ ਹੈ, ਮੰਨ ਲਾ ਦੀਂਹਦਾ ਘੱਟ ਹੈ, ਦੀਂਹਦਾ ਘੱਟ ਹੈ, ਤਾਂ ਉਸ ਬੰਦੇ ਨੂੰ ਜੇ ਚਾਰ ਡੰਗ ਬੋਹਲੀ ਪਿਆਈ ਜਾਵੇ ਮੱਝ ਦੀ, ਇਹਨੂੰ ਸ਼ੀਖ ਵੀ ਕਹਿ ਦਿੰਦੇ ਨੇ, ਆਪਾਂ ਬੋਹਲੀ ਕਹਿ ਦਿੰਦੇ ਹਾਂ, ਮੰਨ ਲਾ ਚਾਰ ਪੰਜ ਡੰਗਾਂ ਦਾ ਦੁੱਧ, ਤਾਂ ਉਹ ਬੰਦੇ ਦਾ ਨਰਾਤਾ ਉਹਨੂੰ ਦੀਹਣ ਲੱਗ ਜਾਂਦਾ ਹੈ।
ਹਾਂ, ਸਹੀ ਹੈ ਜੀ।
ਠੀਕ ਹੈ, ਜੋ ਬਲਾਈਂਡ ਹੋ ਰਿਹਾ ਹੁੰਦਾ ਥੋੜ੍ਹਾ ਥੋੜ੍ਹਾ, ਰਾਤ ਨੂੰ ਨਹੀਂ ਦੀਂਹਦਾ, ਦਿਨੇ ਦੀਂਹਦਾ ਹੈ। ਠੀਕ ਹੈ ਨਾ, ਉਹ ਬੰਦੇ ਨੂੰ ਐਂ ਸੁਣਦੇ ਆ ਵੀ ਦੀਹਣ ਲੱਗ ਜਾਂਦਾ ਹੈ। ਇਹ ਹੈ ਜੀ ਮੁਰ੍ਹਾ ਨਸਲ। ਮੁਰ੍ਹਾ ਨਸਲ ਦੀ ਇਹ ਨਿਸ਼ਾਨੀ ਹੈ, ਇੱਕ ਤਾਂ ਸਿੰਗ ਦੇਖੋ ਕੁੰਡੇ, ਇੱਕ ਆਹ ਥੋੜ੍ਹੇ ਜਿਹੇ ਵਾਲ ਹੁੰਦੇ ਨੇ ਸਿਰ ਦੇ ਵਿੱਚ ਚਿੱਟੇ, ਥੋੜ੍ਹੀ ਜਿਹੀ ਪੂਛ ਚਿੱਟੀ ਹੁੰਦੀ ਹੈ। ਸੀਲ ਬਹੁਤ ਹੈ ਜੀ ਇਹ। ਆਹ ਦੇਖੋ। ਕੱਟੀ ਇਦੋਂ ਪਿਓਰ ਆ ਗਈ, ਕੱਟੀ ਬਰੀਡ ਇਦੋਂ ਹੀ ਤਕੜੀ ਬਣੂਗੀ। ਕਿਉਂ ਆਪਾਂ ਤਾਂ ਰੱਖਣੇ ਪਸ਼ੂ ਉਰੇ ਥੋੜ੍ਹੇ ਨੇ, ਬਾਕੀ ਢਾਣੀ 'ਚ ਨੇ। ਤੇ ਨਾ, 20 ਹੈਗਾ, ਹੈਗਾ।
20 ਕਿਲੋ ਨੈਟ ਹੈ ਜੀ ਇਹਦਾ ਦੁੱਧ।
ਸਵੇਰੇ ਹੀ ਚੋਇਆ ਸੀ ਅੱਜ 8-10 ਕਿਲੋ। ਕੱਟੀ ਦਾ ਚੁੰਘਿਆ, ਕੱਟੀ ਨੂੰ ਚੁੰਘਣੀ ਨਾ ਪਿਆ।
ਇਹ 5 ਵਜੇ ਸੂ ਪਈ ਜੀ।
ਹੈਂ?
5 ਵਜੇ ਸਵੇਰੇ ਸੂ ਪਈ।
ਹਾਂ।
ਸਾਰੀ ਰਾਤ ਨਿਗਾਹ ਰੱਖੀ ਵੈਸੇ।
ਹਾਂ।
ਕੈਮਰੇ ਵੀ ਲੱਗ ਰਹੇ ਸੀ ਅੰਦਰ, ਚਲੋ ਫੋਟੋ।
ਨਾ, ਅੰਦਰ ਮੈਂ ਦੇਖੀ ਗਿਆ ਪਿਆ।
ਹਾਂ, 5 ਵਜੇ ਸੂ ਪਈ ਜੀ ਇਹ।
ਮੋਬਾਈਲ ਨਾਲ। ਹਾਂ, 5 ਵਜੇ ਸਹੀ। ਹਾਂ, ਮੈਂ ਉੱਥੇ ਆਹ ਕੁੱਤੇ ਭੌਂਕੇ ਆਪਣੇ ਬਹੁਤ ਜ਼ਿਆਦਾ।
5 ਵਜੇ ਮੈਂ ਕਿਹਾ ਵੀ ਸੀ ਆਪਣੇ ਕੁੱਤੇ ਨੂੰ, ਮੈਂ ਬਈ ਨਿਗਾਹ ਰੱਖੀਂ ਮਾੜੀ।
ਰਾਤ ਉਰੀ ਮੰਜਾ ਡਾਹ ਲਿਆ ਤੂੰ?
ਹਾਂ, ਉਰੇ ਮੈਂ ਨਿਗਾਹ ਰੱਖੀ ਉਹ।
ਕੱਲ੍ਹ ਸ਼ੱਕ ਸੀ ਮੈਨੂੰ ਦਿਨੇ ਸ਼ਾਮ ਜੇ ਨੂੰ, ਤਾਂ ਹੀ ਤੈਨੂੰ ਕਿਹਾ ਮੈਂ ਯਾਰ ਤੂੰ ਉਰੀ ਪੈ ਜਾ ਮੇਰੇ ਲਵੇ।
ਮੈਂ ਨਹਾ ਕੇ ਆਇਆ, ਕੱਪੜੇ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਲਿਬੜ ਜਾਂਦੇ ਨੇ।
ਨਾ, ਪਰ ਹੋਰ ਫਿਰ ਇਹ ਵੀ ਪੂਰਾ ਮੰਨ ਲਾ ਇੱਕ ਡਿਲੀਵਰੀ ਕੇਸ ਹੋ ਜਾਂਦਾ ਹੈ।
ਉਹ ਜੱਟੀਆਂ ਪਹਿਲਾਂ ਕਹਿੰਦੇ ਹੁੰਦੇ ਨੇ ਜੱਟ।
ਹਾਂ।
ਜੱਟੀ ਕਹਿੰਦੀ ਸੀ ਜੱਟ ਨੂੰ, ਬੂਰੀ ਮੱਝ ਲਿਆ ਦੇ ਵੇ ਚੋਊਂਗੀ ਥਾਪੀ ਮਾਰ ਕੇ, ਬੂਰੀ ਮੱਝ ਲਿਆ ਦੇ ਵੇ ਚੋਊਂਗੀ ਥਾਪੀ ਮਾਰ ਕੇ।
ਆਪਣੀ ਤਾਂ ਬਲੈਕ ਹੈ, ਫਿਰ ਕਾਲੀ ਹੈ।
ਬਲੈਕ ਹੈ, ਬਲੈਕ ਦੇ ਰੰਗ ਲਾ ਤੇ।
ਹਾਂ, ਦੁੱਧ ਹੋ ਗਿਆ ਯਾਰ, ਸਿਆਲ ਸਿਆਲ ਮਰਿਆ ਖੋਏ ਮਾਰ ਮਾਰ ਖਾਵਾਂਗੇ।
ਹਾਂ।
ਗਾਜਰ ਪਾ, ਘਰ ਦੀਆਂ ਗਾਜਰਾਂ ਨੇ।
ਉਹੀ
ਹੈਂ, ਮਾਰ ਮਾਰ ਖੋਏ ਖਾਵਾਂਗੇ। ਪਰਮਾਤਮਾ ਨੇ ਆਪਾਂ ਨੂੰ ਦੇ ਰੱਖਿਆ, ਕੋਈ ਭੈਣ ਭਾਈ ਤੱਕਰ ਪਹੁੰਚਾ ਦਿਆ ਕਰਾਂਗੇ ਮਾਰ ਕੇ ਖੋਆ। ਕੀ ਹੈ, ਕੀ ਲੈ ਜਾਣਾ ਉਰੋਂ?
ਇਹਦਾ ਕੁਝ ਨਹੀਂ ਲਿਆਣਾ।
ਆਹ ਦੇਖ।
ਆਪਾਂ ਨੂੰ ਚਾਹ ਬਿਨਾਂ ਸਰਦਾ ਨਹੀਂ।
ਬੱਚਾ ਦੇਖ, ਚੁੰਘਦਾ, ਦੇਖ, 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 ਦੇਖ। ਹਾਂ, ਹਾਂ, ਹਾਂ। ਇਹ ਨਾ ਜੀ ਬਰੀਡ ਆਪਣੇ ਘਰ ਦੀ ਹੀ ਹੈ, ਪੀੜ੍ਹੀ ਬਾ ਪੀੜ੍ਹੀ, ਮੰਨ ਲੈ। ਇਹ ਕੱਟੀਆਂ ਦਿੰਦੀ ਹੈ ਇਹਨੂੰ। ਹਾਂ, ਨੌਵੀਂ ਵਾਰ ਸੂਈ ਹੈ ਜੀ ਆਪਣੇ ਕੋਲੇ ਹੁਣ ਇਹ। ਛੋਟੀ ਉਮਰ ਦੀ ਹੈ ਕੋਈ। ਹੈਂ? ਹਾਂ, ਉਹ ਕੱਟੀ ਤਕੜੀ। ਹਾਂ, ਉਹ ਬੈਠੀ ਹੈ। ਐਸੇ ਦੀ ਹੈ, ਆਹ ਕੱਟੀ ਐਸੇ ਦੀ ਹੈ। ਹਾਂ, ਇਹ 1 ਸਾਲ 2 ਮਹੀਨੇ ਦੀ ਕੱਟੀ ਐਸੇ ਦੀ ਹੈ। ਇਹਦੇ ਵਿੱਚ ਨਾ ਜੀ ਪਤਾ ਕੀ ਹੈ, ਦਿਖਾਣ ਚ ਵੀ ਅਸੀਂ ਸ਼ਹਿਰ 'ਚ ਰਹਿੰਦੇ ਹਾਂ, ਦੇਖ ਲਓ, ਪਿਆਰ ਕਰਦੇ ਹਾਂ ਪਸ਼ੂਆਂ ਨੂੰ। ਕਿਉਂ? ਦੁੱਧ ਹੈ ਜਿਹੜਾ ਮੁੱਲ ਦਾ, ਮੇਰੇ ਬਾਹਰ ਅੱਗੇ 10 ਡੇਅਰੀਆਂ ਨੇ ਕੋਈ, ਮੈਨੂੰ ਪਤਾ ਉਹ ਕਿਵੇਂ ਤਿਆਰ ਹੁੰਦਾ ਹੈ। ਚਲੋ ਅਗਲਿਆਂ ਦਾ ਰੁਜ਼ਗਾਰ ਹੈ, ਕਰੀ ਜਾਣ ਦੋ। ਸੁੱਕਾ ਦੁੱਧ ਰਿਫਾਈਂਡ ਪਾ ਪਾ ਕੇ, ਤੇ ਅਸੀਂ ਆਪਦਾ ਘਰ ਦਾ ਪਸ਼ੂ ਤਾਂ ਰੱਖਦੇ ਹਾਂ। ਜੇ ਅੱਗੇ ਪਿੱਛੇ ਹੋ ਜੇ ਵੀ ਲੰਮਾ ਟਾਈਮ ਲੱਗੂ ਸੂਣ ਕਰਨ ਤੇ, ਫਿਰ ਨਵਾਂ ਵੀ ਲੈ ਲੈਂਦੇ ਹਾਂ। ਨਾ ਨਾ ਬਾਈ, ਘਰ ਦਾ ਦੁੱਧ ਘਰ ਦਾ ਹੀ ਹੁੰਦਾ।
ਘਰ ਦਾ ਹੀ ਦੁੱਧ ਹੋਊਗਾ।
ਹਾਂ।
ਹੁਣ ਸਾਰੇ ਸਿਆਲ ਮੌਜ ਮਾਰਾਂਗੇ।
ਹਾਂ, ਹਾਂ।
ਸਿਆਲ ਚ ਨਹੀਂ ਔਖੇ ਹੁੰਦੇ ਦੁੱਧ ਬਿਨਾਂ।
ਆਹ ਬੱਚਾ ਹੈ ਜੀ ਇਹਦਾ, ਛੋਟਾ ਜਿਹਾ ਬੱਚਾ।
ਕੱਟੀ ਹੈ ਜੀ।
ਕੱਟੀ, ਕੱਟੀ, ਹਾਂ, ਕੱਟੀ। ਉਹ ਦੇਖ, ਹਜੇ ਮੰਨ ਲਓ ਇਹਦੀ ਧੁੰਨੀ ਨਾਲ ਹੀ ਲਟਕੀ ਜਾਂਦੀ ਹੈ ਤਾਜੀ। ਅਜੇ ਕੁਝ ਘੰਟੇ ਹੋਏ ਨੇ, 5 ਵਜੇ ਤਾਂ ਸਵੇਰੇ ਸੂਈ ਹੈ, ਤੇ 5 ਘੰਟੇ ਹੋਏ ਨੇਗੇ।
ਬਾਈ, ਥੋੜ੍ਹਾ ਜਿਹਾ ਦੁੱਧ ਚੋ ਲਿਆ।
ਹਾਂ, ਇਹ ਪਿਓਰ ਚ ਭੁੱਲਿਆ, ਦੇਖ ਇੱਧਰੋਂ ਵੀ, ਆ ਦੇਖ।
ਹਾਂ, ਪਿਓਰ ਚ।
ਹਾਂ, ਇਹਦੇ ਨਿਸ਼ਾਨੀਆਂ ਜਾਨੇ। ਪੂਛ ਕਿਵੇਂ, ਪੂਛ ਚੱਕੀ? ਪੂਛ। ਵਾਹ, ਰੰਗ ਲੱਗੇ ਤਾਂ ਇੰਨੀ ਹੀ ਚਾਹੀਦੀ ਹੈ। ਮੈਂ ਇਸ ਨਾਲੋਂ ਬਹੁਤ ਘੱਟ ਹੈ। ਹਾਂ, ਇੱਥੇ ਵਾਲ ਇੱਕ ਵੀ ਨਹੀਂ ਇਹਦੇ।
ਨਾ, ਉਰੇ ਨਹੀਂ, ਸਾਫ਼।
ਹਾਂ, ਇਹ ਮੈਨੂੰ ਲੱਗਦਾ ਕਲਚਰ ਮੁਰਲਾ ਚ ਆ ਗਈ। ਇੱਕ ਹੋਰ ਬਰੀਡ ਤਿਆਰ ਕੀਤੀ ਨਾ ਹਿਸਾਰ ਯੂਨੀਵਰਸਿਟੀ ਨੇ। ਪਹਿਲਾਂ ਇੱਕ ਕੱਲਾ ਮੁਰਲਾ ਸੀ, ਹੁਣ ਅੱਗੇ ਕਲਚਰ ਮੁਰਲਾ ਵਗੈਰਾ।
ਨਾਲ ਦੀ ਤਾਂ ਇਹਦੀ ਕੱਟੀ ਹੈ ਵੱਡੀ, ਮੈਂ ਵੇਚਣ ਨਹੀਂ ਦਿੰਦਾ।
ਨਾ, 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 ਨਾ।
ਕੱਟੀ ਰੱਖਾਂਗੇ, ਅੱਗੇ ਮੈਂਸ ਬਣ ਜੂਗੀ ਉਹ।
ਹਾਂ।
ਠੀਕ ਹੈ ਨਾ ਜੀ, ਕੱਟੀ ਔਰ ਕੱਟੀਆਂ ਤੋਂ ਮੈਂਸ ਬਣ ਜਾਂਦੀ ਹੈ।
ਹਾਂ, ਹਾਂ।
ਕੋਈ ਫਾਇਦਾ ਨਹੀਂ ਉਹਨੂੰ ਵੇਚੇ।
ਹਾਂ।
ਆਹ ਵੀ ਮਗਰ ਤਿਆਰ ਕਰ ਲਾਂਗੇ ਆਪਾਂ।
ਹਾਂ।
ਉਹ ਵੱਡੀ ਉਮਰ ਦੀ ਹੋਈ ਜਾਂਦੀ ਹੈ ਵਿਚਾਰੀ।
ਹਾਂ।
ਕੱਟੀਆਂ ਨੂੰ ਇਹਨਾਂ ਦੀਆਂ ਮੈਂਸਾਂ ਬਣ ਜਾਣਗੀਆਂ ਵਧੀਆ। ਹਾਂ। ਘਰ ਦਾ ਰਵਾ ਬਣ ਜੂਗਾ ਜੀ।
ਅੱਛਾ ਜੀ, ਇਸ ਤਰ੍ਹਾਂ ਇਹ ਵੀ ਦਿਖਾਣ ਦਾ ਇਹ ਮਕਸਦ ਨਹੀਂ ਵੀ ਕੋਈ ਅਸੀਂ ਓਛਬਾਈ ਚ ਦਿਖਾਉਂਦੇ ਹਾਂ।
ਨਾ, ਨਾ ਜੀ।
ਵੀ ਗੱਲ ਐ ਆ ਵੀਰ ਮੇਰਿਓ, ਜਿਹਦੇ ਕੋਲੇ ਕੋਈ ਸਾਧਨ ਹੈ ਰੱਖਣ ਦਾ, ਜਗ੍ਹਾ ਹੈਗੀ ਹੈ, ਉਹ ਰੱਖੋ ਜ਼ਰੂਰ ਮੈਂਸ ਨੂੰ। ਮੈਂਸ ਆਪਦਾ ਖਰਚਾ ਆਪ ਕੱਢ ਦਿੰਦੀ ਹੈ, ਅੱਧ ਸੋਨੂੰ ਦਊਗੀ, ਅੱਧ ਆਪ ਖਾ ਲਊਗੀ।
ਸਹੀ ਗੱਲ ਹੈ।
ਠੀਕ ਹੈ, ਚੱਲ ਜੇ ਸ਼ਹਿਰ ਸ਼ੂਹਰ ਚ ਕੋਈ ਰੱਖਦਾ ਹੈ, ਤੇ ਅਸੀਂ ਵੀ ਤਾਂ ਰੱਖੀ ਜਾਂਦੇ ਹਾਂ। ਚਲੋ ਸਾਡੇ ਤਾਂ ਖੇਤੋਂ ਆ ਜਾਂਦਾ ਸਮਾਨ, ਪਾ ਦਿੰਦੇ ਨੇ, ਅੱਡ ਅੱਡ ਬੰਦੇ ਲੱਗੇ ਹੋਏ ਨੇਗੇ।
ਸਹੀ ਗੱਲ ਹੈ ਜੀ।
ਠੀਕ, ਘਰੇ ਅਸੀਂ ਨਹੀਂ ਗੇੜਾ ਖਾਣ ਦਿੰਦੇ, ਸਾਡੇ ਬੱਚੇ, ਮਾਈਆਂ ਸਾਰੇ ਪਿਆਰ ਕਰਦੇ ਆ ਜਾਨਵਰਾਂ ਨੂੰ।
ਹਾਂ, ਕੰਮ ਕਰਦੇ ਆ ਜੀ ਵਿਚਾਰੇ।
ਤੇ ਇਹ ਨਹੀਂ, ਹੁਣ ਆਪਣੇ ਘਰੇ ਹੋ ਗਿਆ ਦੁੱਧ, ਦੁੱਧ ਹੈ 13ਵਾਂ ਰਤਨ, ਇਹਦੇ ਤੇ ਹਰ ਆਦਮੀ ਦਾ ਹਿੱਸਾ ਹੁੰਦਾ ਹੈ।
ਦੁੱਧ ਤੇ ਪੁੱਤ।
ਹਾਂ, ਇਹਦੇ ਤੇ ਹਰ ਆਦਮੀ ਦਾ ਹਿੱਸਾ ਹੁੰਦਾ, ਅਧਿਕਾਰ ਹੁੰਦਾ ਦੁੱਧ ਦੇ ਉੱਤੇ। ਮੈਂ ਸੋਚਾਂ ਮੇਰਾ, ਨਾ ਨਾ, ਉਹ ਤਾਂ ਇੱਕ ਵਪਾਰ ਹੋ ਗਿਆ, ਕਿਉਂਕਿ ਇਹ ਕੁਦਰਤ ਨੇ ਦਿੱਤਾ ਹੋਇਆ ਹੈ।
ਕੁਦਰਤ ਤੋਂ ਵੱਡੀ ਚੀਜ਼ ਕੋਈ ਵੀ ਨਹੀਂ ਹੈਗੀ।
ਹਾਂਜੀ।
ਕੁਦਰਤ ਕਵਨ ਕਹਾ ਵਿਚਾਰ, ਵਾਰਿਆ ਨਾ ਜਾਵੇ ਇੱਕ ਵਾਰ। ਇਹਦਾ ਕੀ ਪਤਾ, ਦੇਖ, ਰਾਤ ਬੰਦ ਖਲਾਸੀ ਭਾਣਾ ਹੋਏ, ਹੋਰ ਆਖ ਸਕੇ ਨਾ ਕੋਈ। ਇਹ ਭਾਈ, ਇਹ ਚੀਜ਼ਾਂ ਨੇ ਨਾ ਜਿਹੜੀਆਂ, ਇਹਨਾਂ ਨੂੰ ਕੋਈ ਓ ਸਮਝ ਸਕਦਾ ਹੈ।
ਅੰਮ੍ਰਿਤ ਵੇਲੇ ਸੂਈ ਹੈ ਜੀ।
ਅੰਮ੍ਰਿਤ ਵੇਲਾ ਬਾਣੀ ਚੱਲੀ ਜਾਂਦੀ ਆ।
ਗੁਰੂਆਂ ਦੀ ਬਾਣੀ ਚੱਲੀ ਬਹੁਤ ਵਧੀਆ ਹੋ ਗਿਆ ਜੀ, ਪਰਮਾਤਮਾ ਨਾਲ ਜੁੜ ਗਈ।
ਹਾਂ।
ਹੈਂ, ਮਾਲਕ ਦੇ ਰੰਗ ਨੇ ਇਹ।
ਉਹਦੇ ਰੰਗ ਨੇ ਜੀ।
ਹਾਂ, ਮਾਲਕ ਦੇ ਰੰਗ।
ਹਾਂ, ਸਾਇੰਸ ਇੱਥੇ ਆ ਕੇ ਫੇਲ ਹੈ ਮਰਨ ਤੇ ਜਨਮ ਤੇ।
ਹਾਂ ਜੀ, ਹਾਂ।
ਬਾਕੀ ਸਾਰਾ ਕੁਝ ਬੰਦੇ ਦੇ ਹੱਥ 'ਚ ਹੈ। ਜਨਮ ਮਰਨ ਤੇ ਆ ਕੇ
ਆਪਾਂ ਨੂੰ ਖੁਸ਼ੀ ਹੋਈ ਹੈ, ਮੈਂਸ ਸੂ ਗਈ, ਹੈਂ? ਹੋਈ ਹੈ ਕਿ ਨਾ ਖੁਸ਼ੀ?
ਬਿਲਕੁਲ, ਗੋਡੇ ਗੋਡੇ ਖੁਸ਼ੀ ਹੈ, ਗਲ ਤੱਕਰ ਭਰ ਗਏ।
ਇਹ ਗੱਲ ਹੁੰਦੀ ਹੈ।
ਘਰੇ ਦੁੱਧ ਹੋ ਗਿਆ, ਭਾਂਡਾ ਭਾਂਡਾ ਭਰ ਦੂ ਤਾਂ ਘਿਓ ਦੁੱਧ ਨਾਲ।
ਦੀਵਾਲੀ ਟੱਪੀ ਸੀ, ਦੀਵਾਲੀ ਤੋਂ ਮਗਰੋਂ ਸੂ ਪਈ।
ਇੱਕ ਗੱਲ ਹੋਰ ਹੈ ਜੀ, ਘਿਓ ਦੀਆਂ ਆਈਟਮਾਂ ਦੇਖੋ ਕਿੰਨੀਆਂ ਬਣਦੀਆਂ ਨੇ, ਘਿਓ, ਲੱਸੀ, ਦਹੀਂ, ਦੁੱਧ, ਪਨੀਰ। ਮੈਂ ਕਹਿੰਦਾ ਜੀ, ਸਾਡੇ ਤੋਂ ਗਿਣੀਆਂ ਨਹੀਂ ਜਾਂਦੀਆਂ, ਇੰਨੀਆਂ ਆਈਟਮਾਂ ਬਣਦੀਆਂ, ਫਿਰ ਉਹ ਵੀ ਨੈਚੁਰਲ ਘਰ ਦਾ ਘਿਓ। ਅੱਛਾ ਜੀ, ਸਤਿ ਸ਼੍ਰੀ ਅਕਾਲ, ਅਸਲਾਮ ਅਲੈਕਮ ਸਾਰਿਆਂ ਨੂੰ ਜੀ, ਖੁਦਾ ਹਾਫਿਜ਼। ਸਾਡਾ ਚੈਨਲ ਹੈ ਜੀ Simplelife557, ਰੂਪ ਐਂਡ ਜੋਤ 557। ਸਤਿ ਸ਼੍ਰੀ ਅਕਾਲ, ਰੱਬ ਰਾਖਾ। ਬੰਦੇ ਨਾਲ ਪਿਆਰ ਕਰੋ, ਪੈਸਾ ਵੱਡੀ ਚੀਜ਼ ਨਹੀਂ, ਬੰਦਾ ਵੱਡੀ ਚੀਜ਼ ਹੈ।